ਇੰਨੀ ਜਿਵੇਂ ਤੁਹਾਡੀ ਜ਼ਿੰਦਗੀ 'ਚ ਵੀ ਤਾਂ ਸਟ੍ਰੈਸ ਦਾ ਦੌਰ ਸੀਗਾ ਨਾ ਜੀ।
ਹਾਂ ਹੂੰ
ਅੱਜ ਅਸੀਂ ਰੋਜ਼ ਕੰਮ ਕਰਦੇ ਹਾਂ ਤਾਂ ਸਭ ਤੋਂ ਵੱਡੀ ਚਿੰਤਾ ਇਹ ਹੈ ਕਿ ਸਾਡੇ ਨਾ ਚਿਹਰਿਆਂ ਤੇ ਸਾਡੀ ਸਟ੍ਰੈਸ ਨਜ਼ਰ ਆਉਣ ਲੱਗ ਗਈ ਜੀ।
ਹੂੰ ਹੂੰ
ਜਦੋਂ ਸਾਡਾ ਤਾਂ ਕੰਮ ਹੈ ਕਿ ਅਸੀਂ ਰੋਜ਼ ਬੰਦਿਆਂ 'ਚ, ਜਦੋਂ ਤੁਸੀਂ ਵੀ ਮਰੀਜ਼ ਆਉਂਦੇ ਆ ਤੁਹਾਡੇ ਕੋਲੇ, ਅਸੀਂ ਗਰਾਊਂਡ ਤੇ ਜਾਂਦੇ ਹਾਂ ਗੋਇਲ ਸਾਹਿਬ, ਮੈਂ ਤਾਂ ਕਈ ਵਾਰੀ ਇਹ ਕਹਿੰਦਾ ਕਿ ਬੱਸ 'ਚ ਜਾਓ ਤੇ ਇਕੱਲੇ ਚਿਹਰਿਆਂ ਨੂੰ ਦੇਖੋ ਯਾਰ, ਅਬਜ਼ਰਵ ਕਰੋ।
ਹਾਂ
ਕੋਈ ਵਿਚਾਰਾ ਲੋਨ ਕਰਕੇ ਪਰੇਸ਼ਾਨ ਹੈ, ਕੋਈ ਬਿਮਾਰੀ ਕਰਕੇ ਪਰੇਸ਼ਾਨ ਹੈ, ਕੋਈ ਘਰੇਲੂ ਕਲੇਸ਼ ਕਰਕੇ। ਇਹ ਸਟ੍ਰੈਸ ਦਾ ਇਲਾਜ ਕੀ ਹੈ ਜੀ?
ਤੁਸੀਂ ਨਾ ਮੱਕੜ ਸਾਹਿਬ ਇਲਾਜ ਵੀ ਦੱਸਦਾ, ਤੁਸੀਂ ਕਦੇ ਕਿਸੇ ਬੰਦੇ ਨੂੰ ਗੁੱਸੇ 'ਚ ਦੇਖਿਓ, ਜਦੋਂ ਕਿਸੇ ਨੂੰ ਬੋਲ ਰਿਹਾ ਹੁੰਦਾ ਤੁਸੀਂ ਉਹਨੂੰ ਨਾਲ ਅਲੱਗ ਹੋ ਕੇ ਦੇਖਣ ਲੱਗ ਜਾਓ, ਉਹਦੇ ਬਾਰੇ ਐਨਾਲਾਈਜ਼ ਕਰੋ ਪੈਰ ਤੋਂ ਸਿਰ ਤੱਕ ਵੀ ਉਸ ਟਾਈਮ ਉਹ ਕੀ ਹੈ।
ਜੀ।
ਫਿਰ ਜਦੋਂ ਉਹਦਾ ਗੁੱਸਾ ਜਿਹਾ ਉਤਰ ਗਿਆ, ਫਿਰ ਉੱਥੇ ਕੇ ਬਹਿ ਗਿਆ, ਕਦੇ ਪਾਣੀ ਪੀ ਲਿਆ, ਫਿਰ ਉਹ ਕੀ ਹੈ। ਇਹ ਮਤਲਬ ਕਿ ਨਾ ਇੱਕ ਉਲਝਣਬਾਜ਼ੀ ਆ, ਗੁੱਸਾ ਹੋਰ ਕੁਝ ਨਹੀਂ ਹੈ।
ਹੂੰ
ਜਿਵੇਂ ਕਹਿੰਦੇ ਤੜਕਾ ਲਾਉਣ ਵਾਲੀ ਗੱਲ, ਦਾਲ ਨੂੰ ਤੜਕਾ ਲਾਵਾਂਗਾ ਤੜ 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 ਕਰੂਗੀ ਨਾ, ਉਹਨੂੰ ਕੋਈ ਤੜਕਾ ਲਾ ਦਿੰਦਾ ਗੁੱਸੇ 'ਚ।
ਕਰੂਗੀ ਜੀ।
ਤਾਂ ਇਸ ਕਰਕੇ ਨਾ ਮੈਂ ਉਸੀ ਉਹੀ ਗੱਲ ਕਰਦਾ ਪਿਆ ਸੀ, ਜਿਹੜਾ ਸਟ੍ਰੈਸ ਹੈ ਇਹ ਇਹੀ ਹੈ ਜੀ। ਮੈਂ ਆਪਣੀ ਲਾਈਫ ਦੇ ਵਿੱਚ ਆਪਣੀ ਮਾਂ ਨੂੰ ਉਦੋਂ ਆਈ ਲਵ you ਕਿਹਾ ਸੀ ਜਦੋਂ ਮੈਂ ਸੋਲਾਂ ਕੁ ਸਾਲ ਦਾ ਸੀ, ਹੈ ਨਾ। ਸੁਣਿਆ ਦੀ ਬਾਹਰੋਂ ਆਈ ਲਵ you ਆ ਕੇ ਆਪਣੀ ਮਾਂ ਨੂੰ ਕਹਿ ਤਾ, ਹੈ ਨਾ।
ਹੂੰ
ਮੈਂ ਕਿਹਾ ਮਾਂ ਆਈ ਲਵ you, ਹੱਥ ਫੜਿਆ ਉਹਦਾ, ਆਈ ਲਵ you ਕਿਹਾ। ਮੈਂ ਮੈਂ ਕਿਹਾ ਤੂੰ ਮੈਨੂੰ ਜਨਮ ਦਿੱਤਾ, ਤੇਰੀ ਬੜੀ ਮਿਹਰਬਾਨੀ। ਇਹੋ ਜਿਹੀਆਂ ਗੱਲਾਂ ਜਜ਼ਬਾਤੀ ਹੋਏ ਬੋਲਤੀਆਂ। ਅਤੇ ਮੇਰੀ ਮਾਂ ਤਾਂ ਸੰਗਦੀ ਫਿਰੇ ਰਾਤ ਤੱਕ। ਮੇਰੇ ਪਿਤਾ ਜੀ ਨੂੰ ਦੱਸਿਆ ਉਹਨੇ, ਆਈ ਨੂੰ ਕਹਿੰਦੀ ਮੈਨੂੰ ਐਂ ਕਹਿੰਦਾ। ਪਿਤਾ ਜੀ ਨੇ ਸਮਝਾਇਆ, ਕਹਿੰਦਾ ਵੀ ਤਾਂ ਕੀ ਹੋ ਗਿਆ, ਚੰਗੀ ਗੱਲ ਹੈ। ਘਰ 'ਚ ਹਫ਼ਤਾ ਦਸ ਦਿਨ ਮਾਹੌਲ ਵਧੀਆ ਰਿਹਾ ਆਈ ਲਵ ਯੂ ਨਾਲ।
ਹੂੰ
ਪੇਕੇ ਸਹੁਰਿਆਂ ਤੱਕ ਗੱਲਾਂ ਗੱਲਾਂ ਗਈਆਂ ਵੀ ਉਹਨੇ ਐਂ ਕਿਹਾ, ਕਿੱਡੀ ਗੱਲ ਹੈ ਜੀ। ਮਤਲਬ ਜੇ ਹੁਣ ਤੁਸੀਂ ਮੱਕੜ ਸਾਹਿਬ ਕੋਈ ਵੀ ਫੈਮਿਲੀ ਦਾ ਮੈਂਬਰ ਹੈ, ਮਿੱਤਰੋ, ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹੂੰਗਾ ਵੀ ਦੁਨੀਆ ਦੇ ਵਿੱਚ ਜੇ ਤੁਸੀਂ ਆਏ ਹੋ, ਜੇ ਤੁ ਜਿਹਦੇ ਨਾਲ ਤੁਸੀਂ ਵਿਆਹੇ ਗਏ ਹੋ, ਜੇ ਉਹਦਾ ਹੱਥ ਫੜ ਕੇ ਆਏ ਇੱਕ ਵਾਰ ਤੁਸੀਂ ਐ ਨਹੀਂ ਕਿਹਾ ਨਾ ਵੀ ਆਈ ਲਵ you, ਔਰ ਉਹਦੇ ਵਿੱਚ ਲਵ you ਦੇ ਵਿੱਚ ਨਾ ਮੁਹੱਬਤ ਹੋਣੀ ਚਾਹੀਦੀ ਆ, ਜਜ਼ਬਾਤ ਹੋਣੇ ਚਾਹੀਦੇ ਆ। ਇੱਕ ਵਾਰ ਕਦੇ ਪੁੱਛਿਆ ਆਪਦੀ ਘਰ ਵਾਲੀ ਨੂੰ ਵੀ ਯਾਰ ਸਾਰਾ ਕੁਛ ਹੀ ਛੱਡਿਆ ਹੀ ਤੂੰ ਮੇਰੇ ਪਿੱਛੇ, ਕਿਵੇਂ ਤਾਂ ਕੱਟੇ ਦਿਨ ਉਹ? ਕਦੇ ਨਹੀਂ ਪੁੱਛਦੇ। ਕਿਵੇਂ ਤੈਨੂੰ ਲੱਗਦਾ ਯਾਦ ਨਹੀਂ? ਕਦੇ ਤੁਸੀਂ ਘਰ ਵਾਲੀ ਨੂੰ ਐਂ ਪੁੱਛ ਲਿਆ ਕਰੋ, ਹੋਰ ਮੰਮੀ ਡੈਡੀ ਦਾ ਕੀ ਹਾਲ ਆ, ਕੋਈ ਫੋਨ ਆਇਆ ਉੱਧਰੋਂ? ਉਹਦਾ ਆਪਣੇ ਦਾ ਸਾਲੇ ਦਾ ਪੁੱਛ ਲਿਆ ਕਰੋ, ਕਾਰੋਬਾਰ ਸੈੱਟ ਹੈ? ਕਿੱਡੀ ਕੁ ਗੱਲ ਹੈ। ਜਵਾਕਾਂ ਦੇ ਨਾਂ ਲੈ ਦੋ, ਸਾਲੇ ਦੇ ਜਵਾਕ ਦਾ ਨਾਂ ਲੈ ਕੇ ਉਹ ਪੜ੍ਹਦਾ ਠੀਕ ਹੈ, ਐਡੀ ਕੀ ਗੱਲ ਹੈ। ਇੰਨੇ 'ਚੋਂ ਵਿਚਾਰੀ ਕਹੂਗੀ ਲੈ ਇਹਨੂੰ ਮੇਰੇ ਘਰਦਿਆਂ ਦਾ ਫਿਕਰ ਹੈ, ਹੈ ਨਾ। ਫਿਰ ਉਹ ਦੇਖੋ ਤੁਹਾਡੇ ਮਾਂ ਬਾਪ ਦੇ ਗੋਡੇ ਕਿਵੇਂ ਪਲੋਸਦੀ ਹੈ, ਘਰ ਦਾ ਫਰਕ ਪਊਗਾ।
ਬਿਲਕੁਲ।
ਅਤੇ ਇਸੇ ਤਰ੍ਹਾਂ ਮੈਂ ਉਹਨਾਂ ਭੈਣਾਂ ਨੂੰ ਵੀ ਕਹਿੰਦਾ ਹੁੰਦਾ ਵੀ ਜਦੋਂ ਉਹ ਘਰੇ ਆਉਂਦਾ ਨਾ, ਆਉਣ ਸਾਰ ਹੀ ਨਾ ਉਹਨੂੰ ਵੱਢੂ ਖਾਊ ਪੈ ਜਾਇਆ ਕਰੋ, ਉਹਨੂੰ ਵੀ ਦੋ ਮਿੰਟ ਬਿਠਾ ਕੇ ਚਾਹ ਪਾਣੀ ਪੁੱਛ ਕੇ ਫਿਰ ਗੱਲ ਕਰ ਲਿਆ ਕਰੋ ਜਿਹੜੀ ਕਰਨ ਵਾਲੀ ਹੁੰਦੀ ਹੈ। ਅਤੇ ਕਈ ਵਾਰੀ ਬੰਦਾ ਦਾ.ਰੂ ਪੀ ਕੇ ਆ ਗਿਆ, ਫਿਰ ਮੂੰਹ ਚੜਾਈ ਫਿਰਨਗੇ, ਉਹ ਪੀ ਕੇ ਤਾਂ ਆ ਹੀ ਗਿਆ, ਮਾੜਾ ਮੋਟਾ ਪਾਣੀ ਧਾਣੀ ਪੁੱਛੋ ਉਹਨੂੰ, ਉਹਨੂੰ ਸ਼ਰਮ ਆਵੇ ਵੀ ਯਾਰ ਮੈਂ ਕੀ ਕਰਕੇ ਆਇਆ, ਮੈਨੂੰ ਕਿਵੇਂ ਕਰਦੇ ਨੇ, ਫਿਰ ਛੱਡੂ ਬੰਦਾ, ਛੱਡ ਵੀ ਦਿੰਦਾ।
ਹੂੰ
ਤਾਂ ਇਸ ਤਰ੍ਹਾਂ ਕਰਕੇ ਬਹੁਤ ਚੀਜ਼ਾਂ ਨੇ ਛੋਟੀਆਂ ਛੋਟੀਆਂ ਜਿਹਨਾਂ ਘਰਾਂ 'ਚ ਆਪਾਂ ਨੂੰ ਬਿਨਾਂ ਦਵਾਈਆਂ ਤੋਂ ਠੀਕ ਕਰ ਸਕਦੀਆਂ ਨੇ। ਮੈਂ ਬਹੁਤ ਲੋਕਾਂ ਨੂੰ ਦੇਖਿਆ ਜੀ ਜਿਹੜੇ ਮੇਰੇ ਕੋਲ ਆਉਂਦੇ ਨੇ ਜਾਂ ਮੈਨੂੰ ਮਿਲਦੇ ਨੇ ਜਾਂ ਮੇਰੇ ਨਾਲ ਫੋਨ 'ਤੇ ਗੱਲ ਕਰਦੇ ਨੇ। ਕਈ ਤਾਂ ਬਜ਼ੁਰਗ ਇਹੋ ਜਿਹੇ ਨੇ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਸਰ ਫੀਸ ਜਮ੍ਹਾਂ ਕਰਾ ਦਿੰਦੇ ਨੇ, ਕਹਿੰਦੇ ਗੋਇਲ ਬਸ ਤੂੰ ਮੇਰੇ ਨਾਲ ਦਸ ਮਿੰਟ ਡੇਲੀ ਗੱਲ ਕਰਨੀ, ਆਹ ਇੱਕ ਮਹੀਨੇ ਦੇ ਪੈਸੇ ਜਮ੍ਹਾਂ ਕਰਾ ਦੇ।
ਅੱਛਾ।
ਔਰ ਉਹਨਾਂ ਨੂੰ ਸਿਰਫ ਗੱਲ, ਉਹ ਕਹਿੰਦੇ ਸਾਡੀ ਕੋਈ ਸੁਣਦੇ ਨਹੀਂ, ਸਾਡੇ ਨਾਲ ਕੋਈ ਗੱਲ ਨਹੀਂ। ਕਹਿੰਦੇ ਤੂੰ ਗੱਲਾਂ ਕਰਿਆ ਕਰ ਵੀ ਮੱਝ 'ਤੇ ਕਿਵੇਂ ਚੜ੍ਹੇ ਸੀ, ਐਂ ਕਿਵੇਂ ਅਮਰੀਕਾ ਕੈਨੇਡਾ 'ਚ ਬੈਠੇ, ਮਤਲਬ ਦੱਸੋ ਕਿੱਡੀ ਗੱਲ ਹੈ ਜੀ। ਉਹ ਕਹਿੰਦੇ ਗੋਇਲ ਸਾਹਿਬ ਸਾਨੂੰ ਐਂ ਲੱਗਦਾ ਯਾਰ ਅਸੀਂ ਜੀ ਲਿਆ ਯਾਰ ਜ਼ਿੰਦਗੀ। ਕਹਿੰਦਾ ਜਦ ਤੂੰ ਕਹਿੰਦਾ ਸੱਥ 'ਚ ਬੈਠੇ ਚਾਰ ਬੁੜੇ ਐਂ ਗੱਲਾਂ ਕਰਦੇ ਨੇ, ਕਹਿੰਦਾ ਯਾਰ ਸਾਨੂੰ ਐਂ ਲੱਗਦਾ ਅਸੀਂ ਬੈਠੇ ਹਾਂ ਹੈਂ। ਅਤੇ ਮਤਲਬ ਉਹ ਮੈਂ ਫੀਸਾਂ ਜਮ੍ਹਾਂ ਮੈਂ ਦੇਖੀਆਂ ਨੇ ਜੀ ਵੀ ਆਉਂਦੀਆਂ ਨੇ। ਮੈਂ ਕਹਿੰਦਾ ਹੁੰਦਾ ਵੀ ਇਹ ਤੁਹਾਡੀ ਫੀਸ ਨਾ ਜੀ ਮੈਂ ਰੱਬ ਲੇਖੇ ਲਾਤੀ ਜੀ, ਮੈਂ ਨਹੀਂ ਵਰਤਦਾ ਇਹ 'ਚੋਂ ਕੋਈ ਪੈਸਾ। ਉਹ ਕਹਿੰਦੇ ਜਿਵੇਂ ਮਰਜ਼ੀ ਲਾ, ਸਾਨੂੰ ਨਹੀਂ ਪਤਾ, ਤੂੰ ਸਾਨੂੰ ਫੋਨ ਕਰ ਲਿਆ ਕਰ। ਹੁਣ ਗੈਪ ਪਾਏ ਨੇ ਜੀ, ਹੁਣ ਫੋਨ ਜ਼ਿਆਦਾ ਆਉਣ ਲੱਗ ਗਏ। ਹੁਣ ਮੈਂ ਉਹਨਾਂ ਨੂੰ ਕਿਹਾ ਹਫ਼ਤੇ 'ਚ ਇੱਕ ਵਾਰੀ ਕਰਿਆ ਕਰਾਂਗੇ, ਕਰਦੇ ਰਹਿੰਦੇ ਹਾਂ। ਮਤਲਬ ਕਹਿਣ ਦਾ ਮੱਕੜ ਸਾਹਿਬ, ਇਸ ਟਾਈਮ ਲੋਕ ਇੱਥੋਂ ਹੀ ਕੰਜਸਟਡ ਬਹੁਤ ਹੋਏ ਪਏ।
ਹੂੰ।
ਇਹਦੇ ਵਾਸਤੇ ਦੁਨੀਆ ਦੇ ਵਿੱਚ ਇੱਕ ਸਭ ਤੋਂ ਵਧੀਆ ਮੈਡੀਸਨ ਹੈ, ਉਹ ਹੈ ਪੁੱਠੇ ਚੱਲੋ, ਕਮਰੇ ਦੇ ਵਿੱਚ ਬੰਦ ਕਰਕੇ ਕੁੰਡੀ ਪੁੱਠਾ ਤੁਰੋ, ਉੱਧਰ ਜਾਓ ਫਿਰ ਉੱਧਰੋਂ ਇੱਧਰ ਨੂੰ ਜਾਓ, ਪੁੱਠੇ ਪੁੱਠੇ ਤੁਰੋ, ਪੁੱਠੇ ਹੱਥ ਨਾਲ ਥੋੜ੍ਹਾ ਜਿਹਾ ਕਦੇ ਲਿਖਿਆ ਕਰੋ, ਵਾਹਿਗੁਰੂ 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 ਲਿਖੋ ਪੁੱਠੇ ਹੱਥ ਨਾਲ।
ਹੂੰ।
ਤੁਹਾਡੇ ਤੋਂ ਪੁੱਠੇ ਹੱਥ ਨਾਲ ਵਾਹਿਗੁਰੂ ਨਹੀਂ ਲਿਖਿਆ ਜਾਣਾ।